ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ, ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਸਾਰੀ ਗੋਭੀ ਜਿਹੜੀ ਆਪਾਂ ਧੋ ਬਣਾ ਕੇ ਜਿਹੜੀ ਆ ਨਾ ਆਪਾਂ ਕੱਦੂਕਸ ਕਰ ਲਈ ਸੀਗੀ। ਆਪਾਂ ਲੱਗੇ ਹੈਗੇ ਆ ਵੀ ਕਹਿੰਦੇ ਹੁੰਦੇ ਜੇ ਆਪਾਂ ਪਰਮਾਤਮਾ ਕੋਲੋਂ 10 ਰੁਪਏ ਮੰਗਦੇ ਆ ਤੇ ਸਾਨੂੰ ਉਹਨਾਂ ਤੋਂ 10 ਤੋਂ ਵੱਧ ਮਿਲ ਜਾਂਦਾ ਆ, ਤੇ ਸਮਝ ਲਓ ਵੀ ਉਸ ਪੈਸੇ ਦੇ ਵਿੱਚ ਕਿਸੇ ਹੋਰ ਦਾ ਵੀ ਹਿੱਸਾ ਹੈਗਾ ਆ। ਇਸ ਕਰਕੇ ਆਪਾਂ ਜੀ ਅੱਜ ਲੱਗੇ ਹਾਂ ਥੋੜ੍ਹਾ ਜਿਹਾ, ਜਿੱਦਾਂ ਥੋੜ੍ਹਾ ਜਿਹਾ, ਬਾਹਲਾ ਨਹੀਂ, ਆਪਾਂ ਥੋੜ੍ਹਾ ਜਿਹਾ ਜਿੱਦਾਂ ਲੰਗਰ ਪ੍ਰਸ਼ਾਦਾ ਬਣਾ ਕੇ ਆਪਾਂ ਬਾਹਰ ਜਿੱਦਾਂ ਵੀ ਹੈਗੇ ਆ ਝੁੱਗੀਆਂ ਝੌਂਪੜੀਆਂ ਵਾਲੇ, ਆਪਾਂ ਉਹਨਾਂ ਦੇ ਵਿੱਚ ਜਿਹੜਾ ਸਾਰਾ ਕੁਛ ਵੰਡ ਕੇ ਆਵਾਂਗੇ। ਰਾਤੀ ਮੈਂ ਮਟਰ ਵੀ ਕੱਢ ਕੇ ਰੱਖ ਲਏ ਸੀ, ਗੋਭੀ ਸਾਰੀ ਮੈਂ ਕੱਦੂਕਸ ਕਰ ਲਈ। ਮੈਂ ਕੋਈ ਹੈ ਨਾ 5 ਕੁ ਵਜੇ ਦੀ ਉੱਠੀ ਹੋਈ ਸੀ, ਪਿਆਜ਼ ਪਿਊਜ਼ ਸਭ ਕੁਛ ਕੱਟ ਕੇ ਹੈ ਨਾ ਰੱਖ ਲਿਆ ਹੈਗਾ ਆ। ਤੇ ਹੁਣ ਮੈਂ ਇਹਨਾਂ ਨੂੰ ਸਬਜ਼ੀ ਨੂੰ ਤੜਕਾ ਲਾਉਣਾ ਆ, ਤੇ ਬਸ ਮੈਂ ਇਹ ਥੋੜ੍ਹਾ ਜਿਹਾ ਗੋਭੀ ਦਾ ਫੁੱਲ ਰਹਿ ਗਿਆ ਸੀ, ਮੈਂ ਕਿਹਾ ਚੱਲ ਕਰ ਲੈਂਦੇ ਆ। ਅੱਗੇ ਕੁੜੀ ਕਹਿੰਦੀ, "ਮੰਮੀ, ਹਜੇ ਸਵੇਰਾ ਸਵੇਰਾ ਕਰਕੇ ਤੁਹਾਡੇ ਮੂੰਹ 'ਤੇ ਕੋਈ ਰੌਣਕ ਵੀ ਨਹੀਂ ਹੈਗੀ।" ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਹੁਣ ਕਹਿੰਦੇ ਹੁੰਦੇ ਲੰਗਰ ਤਾਂ ਤਿਆਰ ਕਰਨਾ ਹੀ ਆ, ਹੁਣ ਦਿਨ ਚੜ੍ਹੇ ਥੋੜ੍ਹੀ ਕਰਾਂਗੇ। ਵੀ ਵੇਲੇ ਸਿਰ ਹੀ ਉੱਠਣਾ ਪਿਆ ਹੈ ਨਾ ਆਪਾਂ ਨੂੰ। ਤੇ ਸਾਡੇ ਗੁਆਂਢੀਆਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ। ਤੇ ਮੈਨੂੰ ਹੈ ਨਾ ਸੱਚ ਦੱਸਾਂ ਵੀ ਮੈਨੂੰ ਬਹੁਤ ਮੇਰਾ ਦਿਲ ਕਰਦਾ ਹੁੰਦਾ ਵੀ ਇੱਦਾਂ ਮੈਂ ਲੰਗਰ ਪਾਣੀ ਜਿਹੜਾ ਹੈ ਬਣਦਾ ਰਹੇ ਤੇ ਕਿਸੇ ਨੂੰ ਕਿਸੇ ਨੂੰ ਖਿਲਾਈ ਜਾਈਏ। ਮੈਨੂੰ ਜਾਣੀ ਕਿ ਨਾ ਚੀਜ਼ਾਂ ਬਣਾਉਣ 'ਚ ਤੇ ਦੂਜਿਆਂ ਨੂੰ ਖਿਲਾਉਣ 'ਚ ਬਹੁਤ ਵਧੀਆ ਲੱਗਦਾ ਆ ਵੀ ਮੈਂ ਨਾ ਰੋਟੀ ਪਾਣੀ ਬਣਾਵਾਂ, ਦੂਜੇ ਖਿਲਾਉਣ ਤੇ ਮੇਰੀ ਤਾਰੀਫ ਹੋਵੇ। ਤਾਰੀਫ ਸੁਣਨਾ ਕਿਹਨੂੰ ਨਹੀਂ ਪਸੰਦ? ਸਾਰਿਆਂ ਨੂੰ ਪਸੰਦ ਹੁੰਦਾ ਆ, ਹੈ ਨਾ। ਤਾਂ ਮੈਂ ਜੀ ਇੱਦਾਂ ਸਾਰਾ ਜਿਹੜਾ ਸਮਾਨ ਆ ਤਿਆਰ ਤੁਰ ਕਰਕੇ ਰੱਖ ਲਿਆ ਸੀ। video ਲੰਬੀ ਜ਼ਰੂਰ ਆ, ਪਰ ਤੁਸੀਂ ਦੇਖਿਓ ਵੀ ਮੈਂ ਜੋ ਵੀ ਕੰਮ ਕੀਤਾ ਚੰਗਾ ਕੀਤਾ। ਜੇ ਚੰਗਾ ਕੀਤਾ ਹੈ ਤਾਂ ਇਸ video ਨੂੰ ਬਹੁਤ ਜ਼ਿਆਦਾ ਸ਼ੇਅਰ ਕਰਿਓ ਤੇ ਅੱਗੋਂ ਵਾਸਤੇ ਤਾਂ ਜੋ ਮੇਰਾ ਵੀ ਹੌਸਲਾ ਬਣਿਆ ਰਵੇ, ਮੈਂ ਇਹੋ ਜਿਹੇ ਚੰਗੇ ਕੰਮ ਜਿਹੜੇ ਆ ਕਰਦੀ ਰਵਾਂ। ਮੈਂ ਕਹਿੰਦੀ ਪਰਮਾਤਮਾ ਇੰਨੇ ਜੋਗੇ, ਮੈਂ ਉਸ ਮਾਲਕ ਦਾ ਸ਼ੁਕਰ ਕਰਦੀ ਹਾਂ ਵੀ ਉਹਨੇ ਮੈਨੂੰ ਇੰਨੇ ਜੋਗੇ ਕਰ ਦਿੱਤਾ ਕਿ ਅੱਗੋਂ ਵੀ ਪਰਮਾਤਮਾ ਮੈਨੂੰ ਹੋਰ ਕਹਿੰਦੇ ਹੁੰਦੇ ਵੀ ਇਸ ਤਰ੍ਹਾਂ ਦਾ ਹੌਸਲਾ ਅਫਜ਼ਾਈ ਕਰਨ ਦਾ ਜਿਹੜਾ ਮੈਨੂੰ ਮੌਕਾ ਮਾਲਕ ਦਿੰਦਾ ਰਵੇ ਤੇ ਮੈਂ ਇਹ ਕੰਮ ਜਿਹੜੇ ਕਰਦੀ ਰਵਾਂ। ਫਿਰ ਜੀ ਮੈਂ ਸਾਰਾ ਕੁਛ ਕਰਨ ਤੋਂ ਬਾਅਦ ਆਪਾਂ ਤੜਕਾ ਤੁੜਕਾ ਜਿਹੜਾ ਲਾ ਲਿਆ ਤੇ ਹੌਲੀ ਨਾ ਇੱਕ ਤਾਂ ਆਪਣੇ ਕਹਿੰਦੇ ਜਿੱਦਾਂ ਵੀ ਕੜਾਹੀ ਵੱਡੀ ਆ, ਗੈਸ ਛੋਟੇ ਆ, ਇਹਦੇ ਵਾਸਤੇ ਤਾਂ ਚੁੱਲ੍ਹਾ ਠੀਕ ਰਹਿਣਾ ਸੀ ਜਾਂ ਫਿਰ ਭੱਠੀ ਦੂਜੀ ਹੋਵੇ, ਹੈ ਨਾ। ਤੇ ਪਰ ਫਿਰ ਵੀ ਮੈਂ ਹੌਲੀ ਹੌਲੀ ਜਿੱਦਾਂ ਤੜਕਾ ਤੁੜਕਾ ਇੱਥੇ ਹੀ ਭੁੰਨ ਲਿਆ ਤੇ ਹੌਲੀ ਹੌਲੀ ਜਿੱਦਾਂ ਸਾਰਾ ਕੁਛ ਫਿਰ ਮੈਂ ਨਾ ਸਬਜ਼ੀ ਨੂੰ ਕਾਫੀ ਟਾਈਮ ਲੱਗ ਗਿਆ, ਜਦ ਕਿ ਇੰਨਾ ਟਾਈਮ ਇਹਨੂੰ ਲੱਗਣਾ ਨਹੀਂ ਚਾਹੀਦਾ ਸੀਗਾ ਬਣਨ ਨੂੰ, ਤੇ ਪਰ ਟਾਈਮ ਬਹੁਤ ਲੱਗ ਗਿਆ। ਤੁਸੀਂ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਹੀਂ ਕੀਤਾ ਤਾਂ।
ਦੇਖੋ ਜੀ, ਹਰ ਇੱਕ ਬੰਦਾ ਚਾਹੁੰਦਾ ਆ ਵੀ ਹੈ ਨਾ, ਵੀ ਕੋਈ ਨਹੀਂ ਚਾਹੁੰਦਾ ਹੈਗਾ ਵੀ ਮੈਂ ਕੋਈ ਗਲਤ ਕੰਮ ਕਰਾਂ। ਜਦੋਂ ਕਹਿੰਦੇ ਆ ਵੀ ਆਪਾਂ ਕੋਈ ਗਲਤ ਕੰਮ ਕਰਦੇ ਆ ਨਾ, ਆਪਾਂ ਉਹਨੂੰ ਬੜੇ ਸੁਚੇਤ ਹੋ ਕੇ ਕਰਦੇ ਆ ਵੀ ਸਾਨੂੰ ਕੋਈ ਦੇਖ ਨਾ ਲਵੇ। ਚੰਗੇ ਕੰਮ ਕਰਦੇ ਆ, ਆਪਾਂ ਨੂੰ ਬਿਲਕੁਲ ਕੋਈ ਡਰ ਨਹੀਂ ਹੁੰਦਾ, ਬਿਲਕੁਲ ਆਪਾਂ ਨਿਰਭੈ ਹੋ ਕੇ ਕੰਮ ਕਰਦੇ ਆ। ਤੇ ਆਪਾਂ ਨੂੰ ਚੰਗੇ ਕੰਮ ਜਿਹੜੇ ਆ ਕਰਦੇ ਰਹਿਣਾ ਚਾਹੀਦਾ ਆ, ਮਾੜੇ ਕੰਮਾਂ ਤੋਂ ਤਾਂ ਦੂਰ ਹੀ ਰਹਿਣਾ ਚਾਹੀਦਾ। ਮੈਂ ਕਹਿੰਦੀ ਪਰਮਾਤਮਾ ਸਾਡੇ ਤੋਂ ਚੰਗੇ ਕੰਮ ਕਰਾਈ ਜਾਵੇ, ਮਾੜੇ ਕੰਮਾਂ ਦੇ ਤਾਂ ਕਦੇ ਲਾਗੇ ਵੀ ਨਾ ਲਾਵੇ। ਆਪਾਂ ਜੀ ਇਹਦੇ ਵਿੱਚ ਸਾਰਾ ਕੁਛ ਆ ਦੇਖੋ ਐਸੇ ਤਰ੍ਹਾਂ ਨਾ ਮੈਂ ਕਰਕੇ ਅੰਦਾਜ਼ੇ ਨਾਲ ਹੀ ਮੈਂ ਬਣਾ ਲਿਆ। ਮੈਂ ਕਦੇ ਨਾ ਜ਼ਿਆਦਾ ਸਬਜ਼ੀ ਵੈਸੇ ਬਣਾਈ ਨਹੀਂ ਹੈਗੀ, ਇਹ ਮੈਂ ਪਹਿਲੀ ਵਾਰੀ ਸਬਜ਼ੀ ਜਿਹੜੀ ਜ਼ਿਆਦਾ ਬਣਾਈ ਆ, ਪਰ ਐਨ ਜਿਹੜਾ ਇਹਦਾ ਸੀਗਾ ਲੂਣ ਮਿਰਚ ਹੈ ਨਾ, ਬਿਲਕੁਲ ਐਨ ਪਰਫੈਕਟ ਬੈਠਿਆ ਅਤੇ ਕੋਈ ਵੀ ਘੱਟ ਵੱਧ ਨਹੀਂ ਹੋਈ ਚੀਜ਼, ਨਾ ਲੂਣ ਘੱਟ ਨਾ ਮਿਰਚ ਵੱਧ, ਕੁਛ ਨਹੀਂ ਸੀਗਾ, ਸਹੀ ਸੀ, ਬਿਲਕੁਲ ਸਹੀ ਬਣੀ ਸਬਜ਼ੀ। ਅਤੇ ਕਹਿੰਦੇ ਹੁੰਦੇ ਵੈਸੇ ਵੀ ਲੰਗਰ ਦਾ ਪ੍ਰਸ਼ਾਦਾ ਜਿਹੜਾ ਆ ਵਧੀਆ ਹੀ ਬਣਦਾ ਆ। ਆਪਾਂ ਜਿੰਨਾ ਚਿਰ ਜੀ ਪ੍ਰਸ਼ਾਦਾ ਬਣਦਾ ਰਿਹਾ, ਆਪਾਂ ਫੋਨ 'ਤੇ ਉਨਾ ਚਿਰ ਗੁਰਬਾਣੀ ਜਾਣੀ ਪਾਠ ਆਪਾਂ ਹੈ ਨਾ ਲਾਈ ਰੱਖਿਆ। ਸਾਡੀ ਵਹੁਟੀ ਨੇ ਹੈ ਨਾ ਜਦੋਂ ਪਾਠ ਹੁੰਦਾ ਸੀਗਾ, ਆਪਾਂ ਫੋਨ 'ਤੇ ਹੀ ਲਾਇਆ। ਆਪਾਂ ਉੱਦਾਂ ਇਹ ਨਹੀਂ ਕਹਿੰਦੇ ਵੀ ਜਾਂ ਕਰਾਇਆ ਜਾਂ ਕਿੱਦਾਂ, ਨਹੀਂ, ਫੋਨ 'ਤੇ ਹੀ ਆਪਾਂ ਜਾਣਾ ਪਾਠ ਜਿਹੜਾ ਆ, ਮਹਾਰਾਜ ਦੀ ਬਾਣੀ ਜਿਹੜੀ ਹੈ ਚੱਲਦੀ ਰਹੀ। ਅਤੇ ਜਦੋਂ ਕਹਿੰਦੇ ਮਹਾਰਾਜ ਦੀ ਬਾਣੀ ਚੱਲਦੀ ਹੋਵੇ, ਪ੍ਰਸ਼ਾਦਾ ਤਾਂ ਆਪੇ ਹੀ ਫਿਰ ਵਧੀਆ ਬਣੂਗਾ ਹੀ ਬਣੂਗਾ, ਹੈ ਨਾ। ਅਤੇ ਮੈਂ ਇਸ ਤਰ੍ਹਾਂ ਸਬਜ਼ੀ ਸੁਬਜ਼ੀ ਜਿਹੜੀ ਆ ਜੀ ਇੱਦਾਂ ਹੌਲੀ ਹੌਲੀ ਮੈਂ ਜੀ ਬਣਾ ਹੀ ਲਈ। ਕਾਫੀ ਟਾਈਮ ਲੱਗ ਗਿਆ, ਕੜਾਹੀ ਵੱਡੀ ਹੋਣ ਕਰਕੇ ਨਾ ਸੇਕ ਨਹੀਂ ਸੀ ਪੂਰੀ ਤਰ੍ਹਾਂ ਲੱਗਦਾ। ਅੱਗੋਂ ਪਰਮਾਤਮਾ ਮੌਕਾ ਦਊਗਾ ਜਾਂ ਤਾਂ ਮੈਂ ਹੈ ਨਾ ਫਿਰ ਚੁੱਲ੍ਹੇ ਦਾ ਹੀ ਕੋਈ ਇਸ ਮਤਲਬ ਇੰਤਜ਼ਾਮ ਕਰੂੰਗੀ ਵੀ ਲੱਕੜਾਂ ਲੁੱਕੜਾਂ ਮੰਗਾ ਲਿਆ ਕਰਾਂਗੇ, ਹੋਰ ਫਿਰ ਕੀ ਕਰਨਾ ਆ, ਹੈ ਨਾ। ਅਤੇ ਫਿਰ ਆਪਾਂ ਉਸ 'ਤੇ ਉਹ 'ਤੇ ਲੰਗਰ ਬਣਾਇਆ ਕਰਾਂਗੇ। ਦਿਲੀ ਤਮੰਨਾ ਤਾਂ ਇਹੀ ਆ ਵੀ ਆਪਾਂ ਮਹੀਨੇ ਦੇ ਵਿੱਚ ਇੱਕ ਦੋ ਵਾਰ ਲੰਗਰ ਜ਼ਰੂਰ ਜਾਣੀ ਬਣਾ ਕੇ ਤਾਂ ਆਪਾਂ ਬਾਹਰ ਜਿਹੜਾ ਦਿਆ ਕਰਨਾ ਆ। ਇੱਦਾਂ ਕਦੇ ਲੰਗਰ ਬਣਾ ਲਿਆ, ਫੁਲਕਾ, ਦਾਲ ਫੁਲਕਾ ਬਣਾ ਲਿਆ, ਕਦੇ ਕੁਛ ਇੱਦਾਂ, ਜਾਣੀ ਕਿ ਦਿਲੀ ਤਮੰਨਾ ਤਾਂ ਇਹੀ ਹੈ ਵੀ ਕੁਛ ਨਾ ਕੁਛ ਜ਼ਰੂਰ ਆਪਾਂ ਕਰਿਆ ਕਰਨਾ ਆ। ਕਹਿੰਦੇ ਹੁੰਦੇ ਆ ਵੀ ਲੰਗਰ ਦਾ ਇਹ ਆ ਵੀ ਕਹਿੰਦੇ ਹੁੰਦੇ ਗੁਰੂ ਨਾਨਕ ਦੇਵ ਜੀ ਦਾ ਉਹ 20 ਰੁਪਏ ਦਾ ਲਾਇਆ ਗਿਆ ਲੰਗਰ ਜਿਹੜਾ ਕਦੇ ਵੀ ਉਹ ਮੁੱਕਦਾ ਨਹੀਂ ਹੈਗਾ। ਮਾੜਾ ਜਿਹਾ ਉਪਰਾਲਾ ਕਰੋ, ਸਾਰੇ ਸਾਥ ਦੇਣ ਨੂੰ ਤਿਆਰ ਹੋ ਜਾਂਦੇ ਆ ਜੀ। ਦੇਖੋ, ਆਪਾਂ ਕਿਸੇ ਨੂੰ ਨਹੀਂ ਹਜੇ ਦੱਸਿਆ ਸੀਗਾ ਵੀ ਕਿਉਂਕਿ ਹਜੇ ਆਪਣੇ ਘਰ ਪੂਰੀ ਤਿਆਰੀ ਨਹੀਂ ਸੀਗੀ। ਫਿਰ ਗੁਆਂਢੀਆਂ ਨੂੰ ਅਸੀਂ ਦੱਸਿਆ ਵੀ ਅਸੀਂ ਇਸ ਤਰ੍ਹਾਂ ਕਰਨੀ ਆ ਵੀ ਥੋੜ੍ਹਾ ਜਿਹਾ ਆਪਾਂ ਖਾਣਾ ਬਣਾਉਣਾ ਆ, ਬਣਾ ਕੇ ਅਤੇ ਆਪਾਂ ਬਾਹਰ ਦੇਣਾ ਆ। ਫਿਰ ਦੇਖੋ ਉਹ ਵੀ ਹੈ ਨਾ ਕਹਿੰਦੇ ਸਾਡਾ ਵੀ ਤੁਸੀਂ ਸਾਨੂੰ ਵੀ ਦੱਸ ਦਿੰਦੇ, ਚੱਲ ਅਸੀਂ ਵੀ ਹਿੱਸਾ ਪਾ ਲੈਂਦੇ। ਮੈਂ ਕਿਹਾ ਕੋਈ ਨਹੀਂ ਵੀ ਆਪਾਂ ਬਾਹਲਾ ਨਹੀਂ ਕਰਨਾ, ਵੀ ਬਾਅਦ ਵਿੱਚ ਆਪਾਂ ਜਦੋਂ ਕਰਾਂਗੇ ਕੋਈ ਨਾ ਤੁਸੀਂ ਜਿੰਨਾ ਮਰਜ਼ੀ ਕਰ ਲਿਓ। ਉਹ ਫਿਰ ਵੀ ਹੈ ਨਾ ਸਾਨੂੰ ਇੱਦਾਂ ਆਟੇ ਦਾ ਡੂੰਘਾ ਜਿਹਾ ਭਰ ਕੇ ਦੇ ਕੇ ਗਏ ਵੀ ਤੁਸੀਂ ਜਿਹੜਾ ਆਟਾ ਫੁਲਕੇ ਬਣਾਉਣੇ ਆ ਉਹਦੇ ਵਿੱਚ ਹੈ ਨਾ ਤੁਸੀਂ ਇਹ ਆਟਾ ਜਿਹੜਾ ਜ਼ਰੂਰ ਪਾ ਲਿਓ। ਤਾਂ ਅਸੀਂ ਨਾ ਉਹਨਾਂ ਦਾ ਆਟਾ ਜਿਹੜਾ ਲਿਆਂਦਾ ਹੋਇਆ ਉਹ ਵੀ ਪਾ ਲਿਆ। ਫਿਰ ਨਾ ਦੇਖੋ ਸਬਜ਼ੀ ਬਣ ਗਈ, ਆਪਾਂ ਬਣਾਈ ਜੀ ਗੋਭੀ ਦੀ ਭੁਰਜੀ, ਬਣੀ ਬੜੀ ਸਵਾਦ ਉੱਦਾਂ।
ਫਿਰ ਮੈਂ ਆਟਾ ਗੁੰਨ੍ਹਿਆ, ਇਹ ਗੁਆਂਢੀਆਂ ਦੇ ਘਰੋਂ ਆਟਾ ਆਇਆ, ਆਪਾਂ ਇਹ ਵੀ ਛਾਣ ਲਿਆ। ਮੈਂ ਇਹ ਸਾਡੇ ਘਰ ਜਿੱਦਾਂ ਉਹ ਕੜਾਹੀ ਆ, ਤੇ ਮੈਂ ਕਿਹਾ ਕੜਾਹੀ 'ਚ ਹੀ ਮੈਂ ਆਟਾ ਗੁੰਨ ਲੈਂਦੀ ਹਾਂ। ਮੈਂ ਇਹਦੇ ਵਿੱਚ ਇਹਨਾਂ ਦਾ ਪਹਿਲਾਂ ਆਟਾ ਮੈਂ ਇਹਨਾਂ ਦਾ ਹੀ ਪਾ ਲਿਆ ਤੇ ਫਿਰ ਆਟਾ ਗੁੰਨ ਕੇ ਆਪਾਂ ਰੱਖ ਲਿਆ। ਗੁਆਂਢੀਆਂ ਦੇ ਘਰ ਆਪਾਂ ਜੀ ਉਹਨਾਂ ਦੇ ਚੁੱਲ੍ਹਾ ਬਣਿਆ ਹੋਇਆ ਸੀਗਾ ਛੱਤ ਦੇ ਉੱਪਰ, ਆਪਾਂ ਉੱਥੇ ਜਾ ਕੇ ਪ੍ਰਸ਼ਾਦੇ ਬਣਾਏ। ਇਸ ਤਰ੍ਹਾਂ ਮੈਂ ਤਾਂ ਮੰਜੇ 'ਤੇ ਬੈਠ ਕੇ ਪੇੜੇ ਪੂੜੇ ਕਰਦੀ ਰਹੀ, ਨਾਲ ਉਹਨਾਂ ਨੇ ਭੈਣ ਜੀ ਹੋਣਾਂ ਨੇ ਮੇਰੀ ਹੈਲਪ ਕਰਾਈ, ਉਹ ਪ੍ਰਸ਼ਾਦੇ ਵੇਲੀ ਗਈ ਤੇ ਮੈਂ ਬਸ ਇਸ ਤਰ੍ਹਾਂ ਚੱਕੀ ਗਈ, ਨਾਲੇ ਪੇੜੇ ਕਰੀ ਗਈ। ਅਸੀਂ ਦੋਨਾਂ ਜਾਣੀਆਂ ਨੇ ਕਾਫੀ ਟਾਈਮ ਲਾ ਕੇ ਅਸੀਂ ਪ੍ਰਸ਼ਾਦੇ ਬਣਾਏ। ਫਿਰ ਅਸੀਂ ਡੱਬੇ ਪੈਕ ਕੀਤੇ, ਮੈਂ ਤੇ ਮੇਰੇ ਵੱਡੇ ਬੇਟੇ ਨੇ ਤੇ ਸਾਡੀ ਇੱਕ ਬੇਟੀ ਹੋਰ ਆ, ਉਹਨਾਂ ਨੇ ਸਾਡੇ ਨਾਲ ਲੱਗ ਕੇ ਤੇ ਸਾਡੇ ਨਾਲ ਸਾਰੇ ਡੱਬੇ ਅਸੀਂ ਜਿਹੜੇ ਸੀਗੇ ਪੈਕ ਕਰ ਲਏ। ਕਾਫੀ ਟਾਈਮ ਲੱਗ ਗਿਆ ਸਾਨੂੰ ਪੈਕ ਕਰਨ ਨੂੰ ਵੀ। ਤਾਂ ਅੱਗੋਂ ਪਰ ਮੈਨੂੰ ਹੈ ਨਾ ਇਹ ਪੈਕਿੰਗ ਦਾ ਕੰਮ ਕੁਛ ਜਾਣੀ ਜ਼ਿਆਦਾ ਕੁਛ ਠੀਕ ਨਹੀਂ ਲੱਗਾ, ਪਰ ਅੱਗੇ ਤੋਂ ਆਪਾਂ ਇਹ ਕਰਾਂਗੇ ਵੀ ਦਾਲ ਸਬਜ਼ੀ ਜੋ ਵੀ ਬਣਾਵਾਂਗੇ ਆਪਾਂ ਵੱਡੇ ਡੱਬਿਆਂ ਦੇ ਵਿੱਚ ਜਾਂ ਬਾਲਟੀ ਦੇ ਵਿੱਚ ਪਾ ਕੇ ਲਿਜਾ ਕੇ ਪ੍ਰਸ਼ਾਦੇ ਨਾਲ ਲੈ ਜਾਇਆ ਕਰਾਂਗੇ, ਨਾਲ ਥਾਲੀਆਂ ਲੈ ਜਾਇਆ ਕਰਾਂਗੇ। ਇਸ ਤਰ੍ਹਾਂ ਮੈਨੂੰ ਲੱਗਦਾ ਵੀ ਜ਼ਿਆਦਾ ਸਹੀ ਆ। ਪਰ ਹੁਣ ਇਸ ਟਾਈਮ ਆਪਾਂ ਡੱਬੇ ਲਿਆਂਦੇ ਆ ਤਾਂ ਆਪਾਂ ਡੱਬੇ ਜਿਹੜੇ ਆ ਇਹ ਪੈਕ ਜਿਹੜੇ ਆ ਕਰ ਲੈਣੇ ਆ। ਤਾਂ ਅਸੀਂ ਸਾਰੇ ਡੱਬੇ ਜਿਹੜੇ ਆ ਇੱਦਾਂ ਹੀ ਸਾਡੇ ਬੇਟੇ ਨੇ ਤੇ ਉਸ ਬੇਟੀ ਨੇ ਰਲ ਕੇ ਪੈਕ ਕਰ ਲਏ। ਮੈਂ ਸਬਜ਼ੀ ਤੇ ਫੁਲਕੇ ਜਿਹੜੇ ਆ ਰੱਖਦੀ ਗਈ। ਲਓ ਜੀ, ਆਪਾਂ ਸਾਰੇ ਜਿਹੜੇ ਡੱਬੇ ਪੈਕ ਕਰਕੇ ਇਸ ਤਰ੍ਹਾਂ ਰੱਖ ਲਏ ਸੀਗੇ ਦੀਵਾਨ ਬੈੱਡ 'ਤੇ। ਰੱਖਣ ਤੋਂ ਬਾਅਦ ਫਿਰ ਆਪਾਂ ਸਾਰੇ ਇਹ ਡੱਬੇ ਜਿਹੜੇ ਦੋ ਤਿੰਨ ਆਪਾਂ ਜਾਣੀ ਕਿ ਉਹ ਲਿਫਾਫੇ ਲਏ, ਉਹਨਾਂ ਦੇ ਵਿੱਚ ਆਪਾਂ ਟਿਕਾ ਲਏ ਇਹ। ਟਿਕਾ ਕੇ ਤੇ ਆਪਾਂ ਫਿਰ ਗਏ ਜੀ ਬਾਹਰ ਵੰਡਣ, ਜਿੱਥੇ ਕਿ ਮਤਲਬ ਲੋਕ ਇਹ ਹੈਗੇ ਆ ਜਿਨ੍ਹਾਂ ਨੂੰ ਲੋੜ ਹੈਗੀ ਆ। ਆਪਾਂ ਤਿੰਨ ਲਿਫਾਫਿਆਂ ਦੇ ਵਿੱਚ ਇਹ ਜਿਹੜੇ ਪਾ ਲਏ ਸੀ ਤੇ ਸਾਨੂੰ ਲੱਗਾ ਵੀ ਕੁਛ ਇਹ ਡੱਬੇ ਠੀਕ ਨਹੀਂ ਟਿਕਾਏ, ਆਪਾਂ ਦੁਬਾਰਾ ਇਹਨਾਂ ਨੂੰ ਫੇਰ ਕੱਢ ਕੇ ਫੇਰ ਟਿਕਾਇਆ। ਮੈਂ ਕਿਹਾ ਹੋਰ ਨਾ ਇੱਕ ਦੂਜੇ ਦੇ ਵਿੱਚ ਹੈ ਨਾ ਹੋ ਜਾਣ, ਤੇ ਫੇਰ ਆਪਾਂ ਇਹਨਾਂ ਨੂੰ ਦੁਬਾਰਾ ਕੱਢੇ, ਫੇਰ ਡੱਬੇ ਕੱਢ ਕੇ। ਉਹ ਦੇਖ ਬੇਟਾ ਮੇਰਾ ਦੇਖਦਾ ਸੀਗਾ, ਕਹਿੰਦਾ, "ਮੰਮੀ, ਸਹੀ ਨਹੀਂ ਹੈਗਾ, ਇਹ ਬੈਠ ਜਾਣੇ ਇੱਕ ਦੂਜੇ ਦੇ ਉੱਤੇ।" ਫਿਰ ਅਸੀਂ ਦੁਬਾਰਾ ਕੱਢ ਕੇ ਇਹ ਡੱਬੇ ਫੇਰ ਰੱਖੇ ਤੇ ਥੋੜ੍ਹੇ ਮੈਂ ਉਹ ਦੋਨਾਂ ਲਿਫਾਫਿਆਂ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਜਿੱਦਾਂ ਪਾ ਲਏ ਤਿੰਨਾਂ ਦੇ ਵਿੱਚ। ਹੁਣ ਅੱਗੇ ਤੋਂ ਮੈਂ ਇਸ ਤਰ੍ਹਾਂ ਪੈਕਿੰਗ ਵਾਲੇ ਡੱਬੇ ਨਹੀਂ, ਥਾਲੀਆਂ ਲਿਆਉਂਗੀ, ਤਾਂ ਆਪਾਂ ਵੱਡੇ ਡੱਬੇ ਵਿੱਚ ਪਾ ਕੇ ਸਬਜ਼ੀ ਤੇ ਫੁਲਕੇ ਨਾਲ ਲੈ ਜਿਆ ਕਰਾਂਗੇ, ਥਾਲੀਆਂ ਨਾਲ ਲੈ ਜਿਆ ਕਰਾਂਗੇ, ਉਹੀ ਸਹੀ ਰਹਿੰਦਾ ਆ। ਤੇ ਆਹ ਵਾਲੇ ਮੈਂ ਉਰਲੇ ਬੈਗ ਦੇ ਜਿਹੜੇ ਕੱਢ ਕੇ ਡੱਬੇ ਦੁਬਾਰਾ ਹੁਣ ਇਹਨਾਂ ਨੂੰ ਦੁਬਾਰਾ ਪਾਵਾਂਗੇ, ਨਹੀਂ ਤੇ ਇਹ ਕੁਛ ਖਰਾਬ ਜਿਹੇ ਹੋ ਜਾਣਗੇ ਨਾ, ਫਿਰ ਸਾਰਾ ਜਿਹੜਾ ਬਣਾਇਆ ਹੈਗਾ ਅੰਨ ਪਾਣੀ ਆਪਣਾ ਖਰਾਬ ਹੋ ਜਾਊਗਾ। ਤੇ ਆਪਾਂ ਇਹਨਾਂ ਨੂੰ ਦੁਬਾਰਾ ਇੱਕ ਦੂਜੇ ਦੇ ਉੱਤੇ ਟਿਕਾਵਾਂਗੇ, ਫਿਰ ਸਹੀ ਰਹਿਣੇ ਆ ਇਹ। ਇਸ ਤਰ੍ਹਾਂ ਜੀ ਆਪਾਂ ਸਾਰੇ ਜਿਹੜੇ ਇਹ ਫਿਰ ਦੁਬਾਰਾ ਤੋਂ ਫੇਰ ਪੈਕ ਕੀਤੇ। ਤੁਹਾਨੂੰ ਇਹ ਮੇਰਾ ਕੰਮ ਕਰਨ ਦਾ ਤਰੀਕਾ ਜਾਂ ਵੀ ਕਹਿੰਦੇ ਵੀ ਸਾਨੂੰ ਹੈ ਨਾ ਆਪਣੀ ਕਮਾਈ ਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਆ। ਤੇ ਅੱਗੇ ਕੀ ਬੱਚੇ ਕਰਦੇ ਹੁੰਦੇ ਸੀ ਵੀ ਇੱਦਾਂ ਬਣੀ ਬਣਾਈ ਚੀਜ਼ ਬਾਹਰੋਂ ਲੈ ਲੈਂਦੇ ਸੀ ਤੇ ਬਾਹਰ ਹੀ ਜਾ ਕੇ ਵੰਡ ਆਉਂਦੇ ਹੁੰਦੇ ਸੀ। ਮੈਂ ਕਿਹਾ ਨਹੀਂ, ਮੈਂ ਅੱਜ ਘਰ ਪ੍ਰਸ਼ਾਦਾ ਜਿਹੜਾ ਤਿਆਰ ਕਰਨਾ ਆ।
ਉਸ ਤੋਂ ਬਾਅਦ ਅਸੀਂ ਲਿਫਾਫਿਆਂ 'ਚ ਪਾ ਕੇ ਅਸੀਂ ਬਾਹਰ ਚਲੇ ਗਏ ਜੀ। ਬੱਚੇ ਤਾਂ ਉੱਥੇ ਬਹੁਤ ਵਧੀਆ ਆ ਜਾਂਦੇ ਆ, ਭੱਜ ਭੱਜ ਕੇ ਆਉਂਦੇ ਲੈਣ। ਮੈਂ ਕਿਹਾ ਵੀ ਤੁਸੀਂ ਲਾਈਨ ਬਣਾ ਲਓ ਤਾਂ ਜੋ ਸਾਰਿਆਂ ਨੂੰ ਚੀਜ਼ ਮਿਲ ਜਾਵੇ, ਹੈ ਨਾ। ਫਿਰ ਕਈ ਵਾਰੀ ਬੱਚੇ ਕੀ ਕਰਦੇ ਆ, ਦੋ ਦੋ ਟਿਫਨ ਲੈ ਲੈਂਦੇ ਆ, ਫਿਰ ਜਿਹੜੇ ਕਈ ਵਿਚਾਰੇ ਉੱਦਾਂ ਇੱਕ ਤੋਂ ਵੀ ਰਹਿ ਜਾਂਦੇ ਆ। ਤੇ ਜਾਣੀ ਕਿ ਸਾਰਿਆਂ ਨੂੰ ਉੱਦਾਂ ਪੂਰੇ ਆ ਗਏ। ਫਿਰ ਅੱਗੇ ਜਿੱਥੇ ਇੰਨੇ ਕੁ ਥੋੜ੍ਹੇ ਜਿਹੇ ਇੱਥੇ ਵੰਡ ਹੋ ਗਏ, ਫਿਰ ਅਸੀਂ ਅੱਗੇ ਚਲੇ ਗਏ ਸੀਗੇ ਤੇ ਵੰਡ ਕੇ ਅਸੀਂ ਘਰ ਆ ਗਏ। ਕੁਛ ਵੀ ਆ, ਕੋਈ ਵੀ ਆਪਾਂ ਚੰਗਾ ਕੰਮ ਕਰਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ ਆ, ਕਿਉਂਕਿ ਆਪਾਂ ਨੂੰ ਚੰਗਾ ਕੰਮ ਕਰਦਿਆਂ ਕਦੇ ਵੀ ਕੋਈ ਡਰ ਨਹੀਂ ਲੱਗਦਾ। ਜੇ ਆਪਾਂ ਗਲਤ ਕੰਮ ਕਰਾਂਗੇ, ਸਾਡੇ ਦਿਲ ਵਿੱਚ ਡਰ ਹੁੰਦਾ ਆ ਵੀ ਕਿਤੇ ਸਾਨੂੰ ਕੋਈ ਦੇਖਦਾ ਤਾਂ ਨਹੀਂ। ਚੰਗੇ ਕੰਮ ਕਰਨ ਲੱਗਿਆਂ ਇੱਕ ਮਨ ਨੂੰ ਸੁੱਖ ਸ਼ਾਂਤੀ ਜਿਹੀ ਜਿੱਦਾਂ ਅੰਦਰੋਂ ਮਿਲਦੀ ਆ ਵੀ ਅਸੀਂ ਕਦੇ ਵੀ ਆਪਾਂ ਕੋਈ ਚੰਗਾ ਕੰਮ ਕਰਦੇ ਨਾ, ਤੁਸੀਂ ਜ਼ਰੂਰ ਮਹਿਸੂਸ ਕੀਤਾ ਹੋਊਗਾ ਵੀ ਸਾਨੂੰ ਬਹੁਤ ਵਧੀਆ ਲੱਗਦਾ ਆ। ਤੇ ਇੱਦਾਂ ਜੀ ਕਰਕੇ ਆਪਾਂ ਸਾਰਾ ਹੀ ਫਿਰ ਉੱਧਰ ਜਿੰਨਾ ਵੀ ਸੀਗਾ ਬਣਾਏ, ਆਪਾਂ ਜਿੰਨੇ ਡੱਬੇ ਪੈਕ ਕੀਤੇ ਸੀ, ਆਪਾਂ ਇੱਦਾਂ ਹੀ ਜਾ ਕੇ ਸਾਰੇ ਆਪਾਂ ਜਿਹੜੇ ਆ ਉੱਥੇ ਵੰਡ ਕੇ ਆਏ। ਆਉਂਦਿਆਂ ਨੂੰ ਤਾਂ ਸਾਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀ। ਆਪਾਂ ਫਿਰ ਆ ਕੇ ਫਟਾਫਟ ਚਾਹ ਬਣਾਈ ਤੇ ਸਾਰੇ ਦੋਨਾਂ ਪਰਿਵਾਰਾਂ ਨੇ ਅਸੀਂ ਮਿਲ ਕੇ ਫਿਰ ਚਾਹ ਪਾਣੀ ਪੀਤਾ। ਸ਼ਾਮ ਨੂੰ ਫਿਰ ਅਸੀਂ ਇੱਕ ਥਾਂ ਹੀ ਸਬਜ਼ੀ ਬਣਾ ਕੇ, ਫੁਲਕੇ ਬਣਾ ਕੇ ਅਸੀਂ ਇੱਕ ਥਾਂ ਹੀ ਫਿਰ ਦੋਵਾਂ ਪਰਿਵਾਰਾਂ ਨੇ ਮਿਲ ਕੇ ਰੋਟੀ ਪਾਣੀ ਜਿਹੜਾ ਆ ਖਾਧਾ। ਪਰਿਵਾਰ ਬਹੁਤ ਵਧੀਆ, ਪਰਮਾਤਮਾ ਕਰੇ ਸਾਡੇ, ਕਹਿੰਦੇ ਹੁੰਦੇ ਵੀ ਦੋਨਾਂ ਪਰਿਵਾਰਾਂ ਨੂੰ ਕਦੇ ਵੀ ਨਜ਼ਰ ਨਾ ਲੱਗੇ, ਸਾਡਾ ਪਿਆਰ ਇੱਦਾਂ ਹੀ ਬਣਿਆ ਰਵੇ। ਤੇ ਮੈਨੂੰ ਬਸ ਆਹ ਆ ਵੀ ਮੈਂ ਹੈ ਨਾ ਇਸ ਤਰ੍ਹਾਂ ਦੇ ਕੰਮ ਕਰਦੀ ਰਵਾਂ, ਮੈਨੂੰ ਬਹੁਤ ਚੰਗਾ ਲੱਗਦਾ ਆ। ਤੁਸੀਂ ਆਪਣਾ ਪਿਆਰ ਮੇਰੇ ਨਾਲ ਬਣਾਈ ਰੱਖਿਓ, ਤਾਂ ਹੀ ਮੈਂ ਇਸ ਕੰਮ ਦੇ ਕਾਬਲ ਹੋਊਂਗੀ। ਤੇ ਮੈਂ ਕਹਿੰਦੀ ਤੁਹਾਡੇ ਨਾਲ ਹੀ ਮੈਂ ਆ ਜੀ, ਮੇਰੀ ਯੂਟਿਊਬ ਫੈਮਿਲੀ ਦੇ ਨਾਲ ਮੈਂ ਆ। ਜੇ ਉਹ ਮੇਰਾ ਸਾਥ ਦੇਣਗੇ ਤੇ ਮੈਂ ਇਹ ਜਿਹੜਾ ਕੰਮ ਆ ਮੈਂ ਕਰ ਸਕਦੀ ਹਾਂ। ਤੁਹਾਨੂੰ ਮੇਰਾ ਇਹ ਕੰਮ ਕੀਤਾ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਆਪਾਂ ਫਿਰ ਕਿਸੇ ਦਿਨ ਇਸ ਤਰ੍ਹਾਂ ਹੀ ਭੋਜਨ ਬਣਾਵਾਂਗੇ, ਬਾਹਰ ਜਾ ਕੇ ਦੇ ਕੇ ਆਵਾਂਗੇ। ਮਿਲਾਂਗੇ ਇੱਕ ਆਪਾਂ ਨਵੀਂ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਫਿਰ ਹੋਰ ਕੁਛ ਦੇਖਾਂਗੇ ਕੀ ਬਣਾਉਂਦੇ ਆ, ਕੀ ਕਰਦੇ ਆ, ਤੇ ਫਿਰ ਜ਼ਰੂਰ ਆਪਾਂ ਤੁਹਾਡੇ ਨਾਲ ਉਹ ਵੀ video ਜ਼ਰੂਰ ਸਾਂਝੀ ਕਰਾਂਗੇ। ਤੇ ਇੱਦਾਂ ਆਪਾਂ ਨਾ ਪੁੱਛ ਪੁੱਛ ਕੇ ਸਾਰਾ ਜਿਹੜਾ ਵੀ ਕਿਹਨਾਂ ਨੂੰ ਲੋੜ ਆ, ਆਪਾਂ ਉਹਨਾਂ ਨੂੰ ਇੱਦਾਂ ਭੋਜਨ ਦਿੱਤਾ। ਜਿਹੜੇ ਕਹਿੰਦੇ ਸੀ ਨਹੀਂ ਜੀ ਆਪਾਂ ਨਹੀਂ ਖਾਣਾ, ਆਪਾਂ ਉਹਨਾਂ ਨੂੰ ਨਹੀਂ ਸੀ ਦਿੱਤਾ, ਕਿਉਂਕਿ ਆਪਾਂ ਭੋਜਨ ਦੀ ਬੇਅਦਬੀ ਥੋੜ੍ਹੀ ਕਰਨੀ ਹੈਗੀ ਆ। ਪਰ ਇੱਥੇ ਜਿਹੜੇ ਆ ਨਾ ਸਾਰੇ ਲੋੜਵੰਦ ਹੀ ਆ, ਇੱਧਰ ਸਾਰੇ ਇਹੀ ਲੋਕ ਆ, ਉਹ ਸਾਰੇ ਹੋਰ ਵੀ ਲੋਕ ਆਉਂਦੇ ਆ, ਬਹੁਤ ਲੋਕ ਆਉਂਦੇ ਆ ਇੱਥੇ ਵੰਡਣ ਵਾਸਤੇ। ਤੇ ਕਹਿੰਦੇ ਹੁੰਦੇ ਦੇਖ ਲਓ, ਜਦੋਂ ਆਪਾਂ ਅਗਲੇ ਨੂੰ ਭੋਜਨ ਦਿੰਦੇ ਹਾਂ, ਅਗਲੇ ਧੰਨ ਗੁਰੂ ਰਾਮਦਾਸ ਕਹਿੰਦੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।